ਪੰਜਾਬ ਅੰਦਰ ਲੁੱਟਖੋ ਦੀਆਂ ਵਾਰਦਾਤਾਂ ਦਿਨ-ਬਦਿਨ ਵੱਧੀਆਂ ਜਾ ਰਹੀਆਂ ਨੇ ਅੱਜ ਦਿਨ ਲੁਟੇਰੇ ਬੇਖੌਫ ਉਹ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ ਉਹ ਭਾਰਤੀ ਹੋਵੇ ਜਾਂ ਕੋਈ ਵਿਦੇਸ਼ੀ ਲੁਟੇਰੇ ਆਪਣਾ ਹੱਥ ਸਾਫ਼ ਕਰੀ ਜਾਂਦੇ ਨੇ ਕੁਝ ਅਜੀਬ ਵੇਖਣ ਨੂੰ ਮਿਲਿਆ ਕਪੂਰਥਲਾ ਵਿਖੇ ਜਿੱਥੇ ਇੱਕ ਸਮਾਜ ਸੇਵੀ ਸੰਸਥਾ ਦੇ ਨਾਲ ਰੂਸ ਤੋਂ ਭਾਰਤ ਕੁਮਨਾਈ ਇੱਕ ਰੂਸੀ ਲੜਕੀ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਉਂਦਿਆਂ ਉਸ ਦਾ ਪਰਸ ਖੋਲਿਆ ਜਿਸ ਵਿੱਚ 3 ਲੱਖ ਰੁਪਏ ਤੋਂ ਵੱਧ ਦੀ ਭਾਰਤੀ ਅਤੇ ਵਿਦੇਸ਼ੀ ਕਰੰਸੀ ਉਸ ਦਾ ਪਾਸਪੋਰਟ ਬੈਂਕ ਕਾਰਡ ਅਤੇ ਹੋਰ ਜ਼ਰੂਰੀ ਕਾਗਜ਼ात ਸਨ ਰਸ਼ੀਆ ਤੋਂ ਆਏ ਜਸਵਿੰਦਰ ਨੇ ਦੱਸਿਆ ਕਿ ਉਹ ਇਸ ਘਟਨਾ ਤੋਂ ਬਾਅਦ ਕਾਫੀ ਤਣਾਅ ਵਿੱਚ ਨੇ ਜਿਸ ਕਾਰਨ ਉਹਨਾਂ ਨੇ ਇਸ ਸਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਮੇਰਾ ਨਾਮ ਜਸਵਿੰਦਰ ਹੈ ਜੀ ਕਿੱਥੋਂ ਆਏ ਤੁਸੀਂ ਅਸੀਂ ਰਸ਼ੀਆ ਤੋਂ ਆਏ ਹਾਂ ਜੀ ਠੀਕ ਹੈ ਅੱਗੇ ਵੀ ਆਨੇ ਆ ਅੱਗੇ ਵੀ ਹਾਂ ਜੀ ਕਾਫੀ ਵਾਰ ਅਸੀਂ ਟੂਰ ਆਰਗੇਨਾਈਜ਼ ਕਰ ਚੁੱਕੇ ਹਾਂ ਇੱਥੇ ਇਹ ਸਵਾਰ ਅਸੀਂ ਆਏ ਸੀ ਗ੍ਰਿਸ਼ਿਕੇਸ਼ ਆਏ ਸੀ ਇਹ ਹਰ ਹਰ ਵਾਰੀ ਗਰੁੱਪ ਲੈ ਕੇ ਆਉਂਦੇ ਹਾਂ ਹਰ ਵਾਰੀ ਗਰੁੱਪ ਲੈ ਆਉਂਦੇ ਕਿੰਨੇ ਜਣਾਂ ਦਾ ਗਰੁੱਪ ਹੁੰਦਾ ਐਤਕੀ ਸਾਡਾ ਡਿਫਰੈਂਟ ਟਾਈਮ ਤੇ ਡਿਫਰੈਂਟ ਗਰੁੱਪ ਹੁੰਦੇ ਸਾਡੇ ਐਤਕੀ ਮੇਰਾ 3 ਜਣਿਆਂ ਦਾ ਗਰੁੱਪ ਸੀ ਠੀਕ ਤੇ ਇਹ ਕਿੰਨੇ ਦਿਨਾਂ ਦਾ ਸੀਗਾ ਤੁਹਾਡਾ ਟੂਰ ਸਾਡਾ ਟੂਰ ਸੀਗਾ ਇਹ 2 ਵੀਕਸ ਦਾ ਟੂਰ ਠੀਕ ਤੇ ਇਹ ਕੀ ਮਾਮਲਾ ਕੀ ਹੋ ਗਿਆ ਜਿਹੜਾ ਸਾਰਾ ਤੁਹਾਡਾ ਬਿਮਾਰ ਸਾਡੇ ਨਾਲ ਐਕਚੁਅਲੀ ਅਸੀਂ ਆਏ ਸੀਗੇ ਰਿਸ਼ੀਕੇਸ਼ ਤੋਂ ਸਾਡੀ ਟ੍ਰੇਨ ਸੀਗੀ ਆਪਣੇ ਜਲੰਧਰ ਵਾਸਤੇ ਤੇ ਅਸੀਂ ਫਗਵਾੜੇ ਜਦੋਂ ਉਤਰੇ ਆ ਟ੍ਰੇਨ ਚੋਂ ਸਾਨੂੰ ਜਿੱਦਾਂ ਰੀਸੀਵ ਕਰਨ ਵਾਸਤੇ ਮੁੰਡਾ ਆਇਆ ਮੇਰਾ ਫਰੈਂਡ ਤੇ ਉਸ ਤੋਂ ਪਹਿਲਾਂ ਹੀ ਅਸੀਂ ਪਲੇਟਫਾਰਮ ਦੇ ਉੱਤੇ ਉਤਰੇ ਹੀ ਆ ਉੱਥੇ ਹੀ ਸਾਡੇ ਨਾਲ ਇੱਕ ਮੈਡਮ ਸੀ ਮੇਰੇ ਨਾਲ ਇਹਨਾਂ ਨੇ ਸਨੇਚ ਕਰ ਲਿਆ ਇਹਨਾਂ ਦਾ ਬੈਗ ਸਨੇਚ ਕਰਕੇ ਭੱਜ ਗਏ ਲੋ ਇਹ ਵੀ ਰਿਸ਼ੀਆ ਤੋਂ ਆਏ? ਹਾਂਜੀ ਰਿਸ਼ੀਆ ਤੋਂ ਇਹ ਕਿੱਦੀ ਵਾਰ ਆਏ ਇੱਥੇ? ਇਹ ਨਹੀਂ ਸੱਕਿੰਦੇ ਭਾਈ ਫਿਰ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਕਾਫੀ ਅਸੀਂ ਉੱਥੇ ਜਿੱਦਾਂ ਨਰਵਸ ਸੀਗੇ ਅਸੀਂ ਕੋਈ ਰਿਪੋਰਟ ਵਗੈਰਾ ਅਸੀਂ ਕੁਝ ਨਹੀਂ ਲਿਖਾਈ ਤੁਹਾਨੂੰ ਪਤਾ ਇੱਥੇ ਦਾ ਸਿਸਟਮ ਜਿੱਦਾਂ ਮੇਰੇ ਹਿਸਾਬ ਨਾਲ ਕੋਈ ਰਿਪੋਰਟ ਲਗਾਉਣ ਤੇ ਵੀ ਤੁਹਾਨੂੰ ਕੋਈ ਰਿਕਵਰੀ ਮਿਲਦੀ ਨਹੀਂ ਹੈ ਨਾ ਇਸ ਕਰਕੇ ਅਸੀਂ ਬੈਟਰ ਇਹ ਸਮਝਿਆ ਹੋਰ ਜ਼ਿਆਦਾ ਉੱਥੇ ਹਰਾਸਮੈਂਟ ਹੋਣ ਦੇ ਨਾ ਹੋਈ ਅਸੀਂ ਕਿਉਂਕਿ ਉੱਥੇ ਲੋਕਾਂ ਨੂੰ ਤਮਾਸ਼ਾ ਦੇਖਣ ਨੂੰ ਇਕੱਠੇ ਹੋ ਜਾਣਾ ਸੀਗਾ ਇਸ ਕਰਕੇ ਅਸੀਂ ਕੋਈ ਰਿਪੋਰਟ ਉੱਥੇ ਨਹੀਂ ਲਿਖਾਈ ਨਹੀਂ ਇਹ ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਬੈਕ ਹੋਇਆ ਵਾ ਤੇ ਕਿੰਨੇ ਕੁ ਵੇ ਦੀ ਘਟਨਾ ਜੀ ਇਹ ਇਹ ਤਕਰੀਬਨ 12 ਵਜੇ ਦੀ ਦਿਨ ਦੀ ਸੀ ਘਟਨਾ ਕਿੰਨੇ ਜਾਨੇ ਸੀਗੇ ਇਹ ਇੱਕ ਜਾਨਾ ਸੀਗਾ ਇਹ ਇੱਕ ਜਾਨਾ ਸੀਗਾ ਤੇ ਬੈਗ ਵਿੱਚ ਕੀ ਕੀਮਤੀ ਸਮਾਨ ਸੀ ਇਹਦਾ ਇੱਕ ਪਾਸਪੋਰਟ ਸੀਗਾ ਇਹਦਾ ਜੀ ਆਪਣੇ 3800 ਡਾਲਰ ਸੀਗਾ ਤੇ 1500 ਜਿਹੜਾ ਰਸ਼ੀਅਨ ਕਰੰਸੀ ਸੀ 15000 ਰਸ਼ੀਅਨ ਕਰੰਸੀ ਸੀ ਤੇ 9000 ਰੁਪਏ ਇੰਡੀਅਨ ਰੁਪਏ ਸੀਗਾ ਤੇ ਇਹਦੇ ਘਰ ਦੀਆਂ ਚਾਬੀਆਂ ਸੀਗੀਆਂ ਉਧਰ ਲਈਆਂ ਕਾਰਡ ਸੀਗੇ ਇਹਦੇ ਰਸ਼ੀਅਨ ਕਾਰਡ ਸੀਗੇ ਇਹਦੇ ਜਦੋਂ ਇੱਕ ਘਟਨਾ ਘਟੀ ਆ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਜਾਂ ਸਟੇਸ਼ਨ ਤੇ ਕਿਸੇ ਕਿਸੇ ਪੁਲਿਸ ਨੂੰ ਕਿਹਾ ਗਿਆ ਨਹੀਂ ਉੱਥੇ ਅਸੀਂ ਇਹ ਬੈਟਰ ਕਿਉਂਕਿ ਅਸੀਂ ਟਾਇਰਡ ਬਹੁਤ ਸੀਗੇ ਇੱਥੇ ਸਫਰ ਚੋਂ ਆਏ ਹੋਏ ਤੇ ਇਸ ਕਰਕੇ ਇਹ ਤਾਂ ਜਦੋਂ ਕਾਫੀ ਨਰਵਸ ਹੋ ਗਈ ਸੀ ਡਿਗਣ ਨੂੰ ਫਿਰਦੀ ਸੀ ਇਸ ਕਰਕੇ ਅਸੀਂ ਮੈਂ ਇਹ ਬੈਟਰ ਸਮਝਿਆ ਕਿਉਂਕਿ ਜੇ ਇੱਥੇ ਆਪਾਂ ਅਸੀਂ ਕੁਝ ਕਰਦੇ ਤਾਂ ਉੱਥੇ ਤਮਾਸ਼ਾ ਲੱਗ ਜਾਣਾ ਸੀਗਾ ਲੋਕਾਂ ਨੇ ਭੀੜ ਤਾਂ ਤੁਹਾਨੂੰ ਪਤਾ ਲੋਕਾਂ ਤਮਾਸ਼ਾ ਦੇਖਣਾ ਸੀਗਾ ਇਸ ਕਰਕੇ ਅਸੀਂ ਉੱਥੇ ਕੋਸ਼ਿਸ਼ ਨਹੀਂ ਕੀਤਾ ਅਸੀਂ ਵਾਪਸ ਆ ਗਏ ਸੀ ਤੇ ਹੁਣ ਕੰਪਲੀਟ ਕੀਤੀ ਕਿਸ ਰੋਇ ਹੁਣ ਅਸੀਂ ਹਾਂ ਐਸਪੀ ਸਾਹਿਬ ਕੋ ਗਏ ਸੀਗੇ ਕਪੂਰਥਲੇ ਤੇ ਉਹਨਾਂ ਨੂੰ ਅਸੀਂ ਧਿਆਨ ਦੇ ਵਿੱਚ ਪਾ ਲੈਂਦੀ ਉਹਨਾਂ ਦੇ ਤੇ ਠੀਕ ਹੈ ਉਹਨਾਂ ਨੇ ਹੀ ਕਿਹਾ ਉਹ ਕਹਿੰਦੇ ਸੀ ਤੁਸੀਂ ਤਾਂ ਜਾ ਪਕਵਾੜੇ ਜਾ ਕੇ ਤੁਸੀਂ ਜਾਂ ਤਾਂ ਇੱਕ ਐਫ ਆਈ ਆਰ ਕਰਵਾ ਦਿਓ ਜਾਂ ਇੱਕ ਹੋਰ ਡੀ ਡੀ ਆਰ ਹੁੰਦੀ ਕੋਈ ਮਿੰਤਾ ਇਹਨਾਂ ਡਿਟੇਲਾਂ ਦਾ ਪਤਾ ਨਹੀਂ ਪਰ ਮੈਂ ਨਹੀਂ ਚਾਹੁੰਦਾ ਕਿ ਅਸੀਂ ਤਰੀਕਾਂ ਦੇ ਵਿੱਚ ਅਸੀਂ ਉਲਝੀਏ ਜਾਂ ਕਿੱਦਾਂ ਇਹਨੂੰ ਵੀ ਕੋਈ ਹੋਰ ਹਰਾਸਮੈਂਟ ਉਹ ਵੇਸ ਕਰਕੇ ਅਸੀਂ ਬੈਟਰ ਰਹੀਏ ਸਾਨੂੰ ਚਲੋ ਜੋ ਲੌਸ ਹੋ ਗਿਆ ਹੋ ਗਿਆ ਹੁਣ ਕੀ ਕਰ ਸਕਦੇ ਆਂ ਵਾਪਸ ਤਾਂ ਕਰੀ ਆਉਣਾ ਨਹੀਂ ਵਾਪਸ ਕਰੀ ਜਾਓ ਵਾਪਸ ਅਸੀਂ ਪਾਸ ਹੁੰਦੀ ਆਂ ਠੀਕ ਉਹਨਾਂ ਦੀ ਮੰਗ ਕੀ ਕਰਦੇ ਆ ਤੇ ਮੰਗ ਇਹ ਹੈ ਕਿ ਇਨ ਫਿਊਚਰ ਸਾਨੂੰ ਕੋਈ ਸਿਕਿਉਰ ਹੋਵੇ ਕੋਈ ਜਾਨੀ ਹੋਰ ਨਾ ਕਿਸੇ ਨਾਲ ਕੋਈ ਘਟਨਾ ਹੋਵੇ ਸਰਕਾਰਾਂ ਨੂੰ ਇਹ ਚਾਹੀਦਾ ਕਿ ਇਦਾਂ ਦੇ ਜਿਹੜੇ ਹੈਗੇ ਆ ਕੋਈ ਨਸ਼ੇੜੀ ਟਾਈਪ ਜਾਂ ਜਿਹੜੇ ਲੁੱਟਾਂ ਖੋਹਾਂ ਕਰਦੇ ਆ ਉਹਨਾਂ ਤੇ ਨੱਤ ਪਾਈ ਜਾਵੇ ਕਿਉਂਕਿ ਤੁਸੀਂ ਪੰਜਾਬ ਆਨੇ ਹੋ ਖਾਸ ਕਰਕੇ ਪੰਜਾਬ ਨੂੰ ਟੂਰਿਜ਼ਮ ਨੂੰ ਹੀ ਬੜਾਵਾ ਦਿੰਨੇ ਹੋ ਤੇ ਫਿਰ ਵੀ ਇਦਾਂ ਦੀਆਂ ਜਿਹੜੀਆਂ ਹੜਕਤਾਂ ਹੁੰਦੀਆਂ ਫਿਰ ਕਿਸ ਤਰ੍ਹਾਂ ਦੇਖਦੇ ਹੋ ਦੇਖਦੇ ਇਹ ਹੀ ਸਾਡਾ ਹੁਣ ਆ ਹੌਂਸਲਾ ਟੁੱਟਦਾ ਸਾਡਾ ਹੁਣ ਨੈਕਸਟ ਟਾਈਮ ਇਹ ਆ ਵੀ ਥੋੜਾ ਹੋਰ ਅਸੀਂ ਕੇਅਰਫੁਲ ਰਾਵਾਂਗੇ ਇਹ ਵੀ ਇਹਨਾਂ ਦਾ ਵੀ ਜਦੋਂ ਹੁਣ ਵਿਸ਼ਵਾਸ ਜਦੋਂ ਡੋਲਦਾ ਜਦੋਂ ਵੀ ਸੋਚਣਗੇ ਲੱਖ-ਬਾਰ ਰੁਪਈਆ ਹੋਣ ਤੋਂ ਪਹਿਲਾਂ ਮੇਰੀ ਤੇ ਇਹ ਐਫਰਟ ਸੀ ਵੀ ਮੈਂ ਚਲੋ ਇੱਥੇ ਆਪਣੇ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਗਰੋ ਕਰਾਂ ਹਨ ਕਿਉਂਕਿ ਮੇਰੇ ਕਾਫੀ ਮੇਰੇ ਸਟੂਡੈਂਟਸ ਆ ਜਿਹਦਾ ਇਹ ਆਉਣਾ ਚਾਹੁੰਦੇ ਆ ਆਪਣਾ ਪੰਜਾਬ ਨੂੰ ਦੇਖਣਾ ਚਾਹੁੰਦੇ ਆ ਤੇ ਅਲਰੇਡੀ ਮੈਂ ਆਰਗੇਨਾਈਜ਼ ਕਰਦਾ ਰਹਿਣਾ ਤੇ ਇਹ ਹੁਣ ਜੇ ਇਦਾਂ ਦੀ ਹੈਪਨਿੰਗ ਹੋਣ ਦੀ ਤੇ ਸਾਨੂੰ ਥੋੜਾ ਜਿਹਾ ਅਹ ডিসਕੰਫਰਟ ਮਹਿਸੂਸ ਹੋਊਗੀ ਤੇ ਇਹ ਵੀ ਸੋਚਣਗੇ ਆਉਣ ਤੋਂ ਪਹਿਲਾਂ